ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਜੋ ਇੱਕ ਛੋਟਾ ਜਿਹਾ ਉਪਾਅ ਸਾਂਝਾ ਕਰਨ ਲੱਗੇ ਹਾਂ, ਇਹ ਪੂਰਨਮਾਸ਼ੀ ਦੇ ਦਿਨ ਜਾਂ ਰਾਤ ਨੂੰ ਤੁਸੀਂ ਕਰ ਸਕਦੇ ਹੋ। ਇਹ ਉਪਾਅ ਨਮਕ ਦਾ ਉਪਾਅ ਹੈ ਜੋ ਕਦੇ ਵੀ ਫੇਲ ਨਹੀਂ ਹੋਇਆ। ਇਸ ਦੇ ਨਾਲ ਕਾਫੀ ਫਾਇਦਾ ਹੁੰਦਾ ਹੈ। ਸਾਧ ਸੰਗਤ ਜੀ, ਇਸ ਉਪਾਅ ਨੂੰ ਕਰਨ ਦੇ ਨਾਲ ਸਾਡੇ ਘਰ ਦੇ ਵਿੱਚ ਜੋ ਪੈਸਿਆਂ ਦੇ ਰਿਲੇਟਿਡ ਜੋ ਮੁਸ਼ਕਲ ਹੁੰਦੀ ਹੈ, ਪਰੇਸ਼ਾਨੀ ਆਉਂਦੀ ਹੈ ਪੈਸੇ ਨੂੰ ਲੈ ਕੇ, ਉਹ ਦੂਰ ਹੁੰਦੀ ਹੈ। ਤੇ ਇਸ ਦੇ ਨਾਲ ਸਾਧ ਸੰਗਤ ਜੀ, ਜੋ ਸਾਡੇ ਰਿਲੇਸ਼ਨ ਦੇ ਵਿੱਚ ਵਿਆਹ ਤੋਂ ਬਾਅਦ ਦੇ ਵਿੱਚ ਘਰ ਦੇ ਵਿੱਚ ਹਸਬੈਂਡ ਵਾਈਫ ਦੇ ਵਿੱਚ ਮੁਸ਼ਕਲ ਆਉਂਦੀ ਹੈ, ਪ੍ਰੋਬਲਮ ਆਉਂਦੀ ਹੈ, ਜਿਸ ਕਰਕੇ ਘਰ ਦੇ ਵਿੱਚ ਸਾਰਾ ਪਰਿਵਾਰ ਇਹ ਜਿਹੜਾ ਦੁਖੀ ਰਹਿੰਦਾ ਹੈ ਜਾਂ ਇਹਨਾਂ ਦਾ ਕਹਿਣਾ ਹੁੰਦਾ ਹੈ ਕਿ ਸਾਡਾ ਲਾਈਫ ਪਾਰਟਨਰ ਸਾਡੀ ਕੇਅਰ ਨਹੀਂ ਕਰਦਾ, ਸਾਡੇ ਵੱਲ ਧਿਆਨ ਨਹੀਂ ਦਿੰਦਾ, ਸਾਡੇ ਕਹਿਣੇ ਤੋਂ ਬਾਹਰ ਹੈ, ਜਾਂ ਕਿਸੇ ਵੀ ਤਰ੍ਹਾਂ ਦੀ ਸਾਧ ਸੰਗਤ ਜੀ ਤੁਹਾਡੇ ਰਿਲੇਸ਼ਨ ਨੂੰ ਲੈ ਕੇ ਕੋਈ ਪ੍ਰੋਬਲਮ ਹੈ, ਤਾਂ ਜੋ ਇਹ ਨਮਕ ਦਾ ਉਪਾਅ ਇਸ ਦੇ ਨਾਲੋਂ ਤੁਹਾਡੀਆਂ ਸਾਰੀਆਂ ਮੁਸ਼ਕਲਾਂ ਦੂਰ ਹੋ ਜਾਣਗੀਆਂ। ਤਾਂ ਸਭ ਤੋਂ ਵੱਡੀ ਖਾਸ ਗੱਲ ਸਾਧ ਸੰਗਤ ਜੀ, ਇਸ ਉਪਾਅ ਨੂੰ ਮਾਂ-ਬਾਪ ਆਪਣੇ ਬੱਚਿਆਂ ਦੇ ਲਈ, ਆਪਣੇ ਮਾਤਾ-ਪਿਤਾ ਦੇ ਲਈ ਵੀ ਕਰ ਸਕਦੇ ਹਨ। ਸੰਗਤ ਜੀ, ਜਿਹੜੇ ਭੈਣ ਭਰਾ ਆਪਣੀ ਮਰਜ਼ੀ ਦੇ ਅਨੁਸਾਰ ਵਿਆਹ ਕਰਨਾ ਚਾਹੁੰਦੇ ਹਨ ਤੇ ਉਹਨਾਂ ਦੀ ਜੋ ਫੈਮਿਲੀ ਹੈ ਉਹਨਾਂ ਦੇ ਨਾਲ ਨਹੀਂ ਖੜਦੀ, ਕਹਿਣ ਤੋਂ ਭਾਵ ਕਿ ਫੈਮਿਲੀ ਜੋ ਨਹੀਂ ਮੰਨਦੀ, ਉਹਨਾਂ ਦੇ ਵਿਆਹ ਦੇ ਵਿੱਚ, ਲਵ ਮੈਰਿਜ ਦੇ ਵਿੱਚ ਕੋਈ ਪ੍ਰੋਬਲਮ ਆ ਰਹੀ ਹੈ, ਕੋਈ ਪ੍ਰੋਬਲਮ ਆ ਰਹੀ ਹੈ, ਉਹ ਵੀ ਇਹ ਉਪਾਅ ਨੂੰ ਕਰ ਸਕਦੇ ਹਨ। ਇਸ ਤੋਂ ਇਲਾਵਾ ਤੁਹਾਡੇ ਕਾਰੋਬਾਰ ਦੇ ਵਿੱਚ ਕੋਈ ਦਿੱਕਤ ਆ ਰਹੀ ਹੈ, ਤੁਹਾਡੀ ਜੋਬ ਦੇ ਵਿੱਚ ਆ ਰਹੀ ਹੈ, ਕਿਸੇ ਵੀ ਤਰ੍ਹਾਂ ਦੀ ਤੁਹਾਨੂੰ ਕੋਈ ਮੁਸ਼ਕਲ ਹੈ, ਤੁਸੀਂ ਇਸ ਉਪਾਅ ਨੂੰ ਕਰ ਸਕਦੇ ਹੋ। ਤੇ ਕਰਨਾ ਕਿਵੇਂ ਹੈ, ਕਦੋਂ ਕਰਨਾ ਹੈ, ਕਿਸ ਵਿਧੀ ਨਾਲ ਕਰਨਾ ਹੈ, ਇਹ ਸਾਰੀ ਜਾਣਕਾਰੀ ਅਸੀਂ ਤੁਹਾਨੂੰ ਦੱਸਾਂਗੇ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰ ਦਿਓ ਜੀ। ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਇਆ ਕਰੋ ਜੀ। ਸਾਧ ਸੰਗਤ ਜੀ, ਇਸ ਉਪਾਅ ਨੂੰ ਕਰਕੇ ਬਹੁਤ ਵੱਡੇ ਵੱਡੇ ਲੋਕਾਂ ਨੇ ਸਫਲਤਾ ਪ੍ਰਾਪਤ ਕੀਤੀ ਹੈ। ਇਸ ਉਪਾਅ ਨੂੰ ਸੰਗਤ ਜੀ ਇੱਕ ਵੀਰ ਨੇ ਕੀਤਾ ਸੀ ਕਿ ਜੋ ਉਹਨੇ ਕੰਮ ਸੋਚਿਆ ਵੀ ਨਹੀਂ ਸੀ, ਉਹ ਵੀ ਉਸ ਦਾ ਕੰਮ ਹੋ ਗਿਆ ਸੀ। ਇਸ ਉਪਾਅ ਨੂੰ ਕਰਨ ਦੇ ਨਾਲ ਸੰਗਤ ਜੀ ਤੁਸੀਂ ਲਗਾਤਾਰ ਤਿੰਨ ਦਿਨ ਕਰਨਾ ਹੈ। ਦਿਨ ਕੋਈ ਵੀ ਹੋ ਸਕਦਾ ਹੈ, ਪਰ ਜਦੋਂ ਵੀ ਤੁਸੀਂ ਸ਼ੁਰੂ ਕਰੋ, ਮੰਨ ਲਓ ਕਿ ਤੁਸੀਂ ਸੋਮਵਾਰ ਨੂੰ ਸ਼ੁਰੂ ਕੀਤਾ, ਸੋਮਵਾਰ, ਮੰਗਲਵਾਰ, ਬੁੱਧਵਾਰ, ਤਿੰਨ ਦਿਨ ਇਸ ਉਪਾਅ ਨੂੰ ਲਗਾਤਾਰ ਕਰਨਾ ਹੈ। ਇਸ ਉਪਾਅ ਨੂੰ ਸੰਗਤ ਜੀ ਤੁਸੀਂ ਰਾਤ ਨੂੰ ਸੌਣ ਤੋਂ ਪਹਿਲਾਂ ਕਰਨਾ ਹੈ, ਤਿੰਨ ਦਿਨ ਲਗਾਤਾਰ ਕਰਨਾ ਹੈ ਬਿਨਾਂ ਨਾਗੇ। ਤਾਂ ਰਾਤ ਨੂੰ ਸੌਣ ਤੋਂ ਪਹਿਲਾਂ ਕਰ ਲਿਆ ਤੇ ਇਸ ਉਪਾਅ ਨੂੰ ਕਰਨਾ ਕਿਵੇਂ ਹੈ? ਉਸ ਨੂੰ ਕਰਨ ਦੇ ਲਈ ਸਾਨੂੰ ਆਪਣਾ ਚਾਹੀਦਾ ਹੈ ਇੱਕ ਸ਼ੂ, ਤੇ ਜੇਕਰ ਅਸੀਂ ਆਪਣੀ ਵਿਸ਼ ਪੂਰੀ ਕਰਨ ਦੇ ਲਈ ਇਹ ਉਪਾਅ ਕਰ ਰਹੇ ਹਾਂ ਤਾਂ ਸੰਗਤ ਜੀ ਸਾਨੂੰ ਆਪਣਾ ਸ਼ੂਜ਼ ਚਾਹੀਦਾ ਹੈ। ਇਸ ਤੋਂ ਇਲਾਵਾ ਜੇਕਰ ਤੁਸੀਂ ਆਪਣੇ ਘਰ ਦੇ ਵਿੱਚ ਕਿਸੇ ਫੈਮਿਲੀ ਮੈਂਬਰ ਦੇ ਲਈ ਕਰ ਰਹੇ ਹੋ, ਉਸ ਦਾ ਸ਼ੂਜ਼ ਹੋਵੇਗਾ, ਤੇ ਜੇਕਰ ਮਾਵਾਂ ਆਪਣੇ ਬੱਚਿਆਂ ਦੀ ਵਿਸ਼ ਪੂਰੀ ਕਰਨ ਦੇ ਲਈ ਇਹ ਉਪਾਅ ਕਰ ਰਹੀਆਂ ਹਨ ਤਾਂ ਉਹ ਬੱਚਿਆਂ ਦਾ ਵੀ ਸ਼ੂ ਲੈਣਗੀਆਂ। ਕਹਿਣ ਤੋਂ ਭਾਵ ਇਹ ਕਿ ਜਿਸ ਦੇ ਲਈ ਤੁਸੀਂ ਇਹ ਉਪਾਅ ਕਰ ਰਹੇ ਹੋ, ਉਸ ਦਾ ਜੁੱਤਾ ਤੁਸੀਂ ਲੈਣਾ ਹੋਵੇਗਾ। ਇਸੇ ਤਰ੍ਹਾਂ ਸੰਗਤ ਜੀ, ਤੁਸੀਂ ਚੌਂਕੜੀ ਮਾਰ ਕੇ ਨੀਚੇ ਬੈਠ ਜਾਣਾ ਹੈ। ਸੱਜੇ ਹੱਥ ਦੇ ਵਿੱਚ ਤੁਸੀਂ ਥੋੜ੍ਹਾ ਜਿਹਾ ਇੱਕ ਚਮਚ ਨਮਕ ਲੈ ਲੈਣਾ ਹੈ। ਨਮਕ ਦੇ ਵਿੱਚ ਜਿੰਨੀ ਐਨਰਜੀ ਹੁੰਦੀ ਹੈ ਉਹ ਆਪਾਂ ਸਾਰੇ ਜਾਣਦੇ ਹਾਂ। ਤੁਸੀਂ ਜੋ ਆਪਣੇ ਸੱਜੇ ਹੱਥ ਤਲੀ ਦੇ ਉੱਪਰ ਨਮਕ ਪਾਇਆ ਹੈ, ਉਸ ਨਮਕ ਨੂੰ ਤੁਸੀਂ ਦੇਖਦੇ ਹੋਏ ਇਹ ਬੋਲਣਾ ਹੈ। ਨਮਕ ਦੀ ਐਨਰਜੀ ਤੁਸੀਂ ਕਿਵੇਂ ਲੈਂਗੁਏਜ ਦੇ ਵਿੱਚ ਬੋਲ ਸਕਦੇ ਹੋ, ਹਿੰਦੀ, ਪੰਜਾਬੀ, ਇੰਗਲਿਸ਼, ਜੋ ਵੀ ਤੁਹਾਨੂੰ ਤੁਹਾਡੀ ਲੈਂਗੁਏਜ ਆਉਂਦੀ ਹੈ ਉਸ ਦੇ ਉਸੇ ਹੀ ਭਾਸ਼ਾ ਦੇ ਵਿੱਚ ਇਸ ਨੂੰ ਤੁਸੀਂ ਬੋਲ ਸਕਦੇ ਹੋ। ਇਸ ਤਰ੍ਹਾਂ ਬੋਲਦੇ ਹੋਏ ਜੋ ਵੀ ਤੁਹਾਡੀ ਇੱਛਾ ਹੈ ਉਹ ਤੁਸੀਂ ਬੋਲ ਸਕਦੇ ਹੋ। ਜੋ ਵੀ ਤੁਹਾਡੀ ਇੱਛਾ ਹੋਵੇਗੀ ਸੰਗਤ ਜੀ, ਸੱਚੀ ਹੋਣੀ ਚਾਹੀਦੀ ਹੈ, ਫਿਰ ਹੀ ਅਸਰ ਕਰਦੀ ਹੈ। ਜੇਕਰ ਅਸੀਂ ਭਾਵਨਾ ਦੇ ਨਾਲ ਆਪਣੇ ਦਿਲ ਤੋਂ ਇਹਨਾਂ ਨੂੰ ਕਰਦੇ ਹਾਂ, ਜੇਕਰ ਆਪਾਂ ਉੱਪਰਲੇ ਮਨੋਂ ਕਰਦੇ ਹਾਂ ਤਾਂ ਇਹ ਉਪਾਅ ਸਾਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਅਸਰ ਨਹੀਂ ਕਰਦਾ। ਇਸੇ ਤਰ੍ਹਾਂ ਸਾਧ ਸੰਗਤ ਜੀ, ਤੁਸੀਂ ਨਮਕ ਦੇ ਵੱਲ ਦੇਖਦੇ ਹੋਏ ਇਹ ਬੋਲਣਾ ਹੈ ਕਿ ਨਮਕ ਦੀ ਐਨਰਜੀ, ਇਹ ਨਮਕ ਦੀ ਸ਼ਕਤੀ ਮੇਰੀ ਜੌਬ ਲੱਗ ਜਾਵੇ। ਸੰਗਤ ਜੀ, ਇਹ ਨਮਕ ਦੀ ਐਨਰਜੀ ਮੇਰੇ ਬੱਚਿਆਂ ਦੀ ਜ਼ਿੰਦਗੀ ਸਫਲ ਹੋ ਜਾਵੇ, ਉਹਨਾਂ ਦੇ ਨੰਬਰ ਬਹੁਤ ਵਧੀਆ ਆਉਣ। ਜੋ ਵੀ ਤੁਹਾਡੀ ਇੱਛਾ ਹੈ ਉਹ ਤੁਸੀਂ ਨਮਕ ਨੂੰ ਦੇਖਦੇ ਹੋਏ ਇਸ ਤਰੀਕੇ ਨਾਲ ਤੁਸੀਂ ਬੋਲਣਾ। ਕਹਿਣ ਤੋਂ ਭਾਵ ਸਾਧ ਸੰਗਤ ਜੀ, ਜੋ ਵੀ ਤੁਹਾਡੀ ਵਿਸ਼ ਉਸ ਨੂੰ ਤੁਸੀਂ ਮੰਗ ਸਕਦੇ ਹੋ, ਪਰ ਇਸ ਗੱਲ ਦਾ ਖਾਸ ਧਿਆਨ ਰੱਖਣਾ ਕਿ ਜਦੋਂ ਵੀ ਤੁਸੀਂ ਕੋਈ ਵੀ ਵਿਸ਼ ਮੰਗਣੀ ਹੈ ਤਾਂ ਉਹ ਇੱਕ ਹੀ ਹੋਣੀ ਚਾਹੀਦੀ ਹੈ। ਇੱਦਾਂ ਨਹੀਂ ਕਿ ਤੁਸੀਂ ਇੱਕ ਵਾਰ ਦੇ ਵਿੱਚ ਚਾਰ ਪੰਜ ਇਕੱਠੀਆਂ ਵਿਸ਼ ਤੁਸੀਂ ਬੋਲੋ। ਇੱਕ ਵਿਸ਼ ਨੂੰ ਤੁਸੀਂ ਤਿੰਨ ਦਿਨ ਲਗਾਤਾਰ ਕਰਨਾ ਹੈ ਤੇ ਤਿੰਨ ਦਿਨ ਦੇ ਬਾਅਦ ਵਿੱਚ ਜਦੋਂ ਤੁਸੀਂ ਇਸ ਉਪਾਅ ਨੂੰ ਦੁਬਾਰਾ ਸ਼ੁਰੂ ਕਰੋਗੇ ਤਾਂ ਤੁਸੀਂ ਉਹ ਜੋ ਦੂਸਰੀ ਵਿਸ਼ ਹੋਵੇਗੀ ਉਹਨੂੰ ਤੁਸੀਂ ਤਿੰਨ ਦਿਨਾਂ ਦੇ ਬਾਅਦ ਰਿਪੀਟ ਕਰ ਸਕਦੇ ਹੋ। ਇਸ ਤਰ੍ਹਾਂ ਸਾਧ ਸੰਗਤ ਜੀ, ਆਪਣੀ ਵਿਸ਼ ਮੰਗਣ ਤੋਂ ਬਾਅਦ ਜੋ ਨਮਕ ਹੋਵੇਗਾ ਉਸ ਨੂੰ ਤੁਸੀਂ ਜੋ ਆਪਣਾ ਸ਼ੂਜ਼ ਹੈ ਉਸ ਦੇ ਵਿੱਚ ਪਾ ਦੇਣਾ ਹੈ ਤੇ ਸ਼ੂਜ਼ ਦੇ ਵਿੱਚ ਨਮਕ ਪਾਉਣ ਤੋਂ ਬਾਅਦ ਦੇ ਵਿੱਚ ਜੋ ਅਸੀਂ ਇਹ ਉਪਾਅ ਕਰ ਰਹੇ ਹਾਂ ਰਾਤ ਨੂੰ ਸੌਣ ਤੋਂ ਪਹਿਲਾਂ ਕਰਨਾ। ਸੰਗਤ ਜੀ, ਫਿਰ ਉਸ ਸ਼ੂਜ਼ ਨੂੰ ਤੁਸੀਂ ਆਪਣੇ ਬੈੱਡ ਦੇ ਕੋਲ ਰੱਖ ਲੈਣਾ। ਧਿਆਨ ਰੱਖਣਾ ਕਿ ਬੈੱਡ ਦੇ ਕੋਲ ਹੀ ਸੰਗਤ ਜੀ ਉਸ ਨੂੰ ਰੱਖਿਓ, ਕਿਉਂਕਿ ਵਾਸਤੂ ਸ਼ਾਸਤਰ ਦੇ ਅਨੁਸਾਰ ਬੈੱਡ ਦੇ ਨੀਚੇ ਕੋਈ ਵੀ ਚੀਜ਼ ਨਹੀਂ ਰੱਖਣੀ ਚਾਹੀਦੀ। ਇਸ ਕਰਕੇ ਸ਼ੂਜ਼ ਨੂੰ ਬੈੱਡ ਦੇ ਨੀਚੇ ਨਾ ਰੱਖਿਓ, ਬੈੱਡ ਦੇ ਕੋਲ ਰੱਖ ਲਿਓ। ਫਿਰ ਇਸੇ ਤਰ੍ਹਾਂ ਸਾਧ ਸੰਗਤ ਜੀ, ਜਦੋਂ ਦੂਸਰੇ ਦਿਨ ਤੁਸੀਂ ਇਹ ਉਪਾਅ ਰਿਪੀਟ ਕਰਨਾ ਹੈ ਤਾਂ ਸੇਮ ਹੀ ਉਸ ਜੁੱਤੇ ਦੇ ਵਿੱਚ ਨਮਕ ਤੁਸੀਂ ਪਾਉਣਾ ਹੈ ਤੇ ਉਹ ਨਮਕ ਨੂੰ ਦੇਖਦੇ ਹੋਏ ਇਸ ਤਰ੍ਹਾਂ ਆਪਣੀ ਵਿਸ਼ ਨੂੰ ਰਿਪੀਟ ਕਰਕੇ ਜੋ ਤੁਹਾਡਾ ਸ਼ੂਜ਼ ਹੋਵੇਗਾ ਉਹਦੇ ਵਿੱਚ ਨਮਕ ਨੂੰ ਪਾ ਲੈਣਾ। ਸੇਮ ਇਸ ਤਰੀਕੇ ਦੇ ਨਾਲ ਤੁਸੀਂ ਆਪਣੀ ਵਿਸ਼ ਨੂੰ ਰਿਪੀਟ ਕਰਨਾ ਹੈ। ਦੂਸਰੇ ਦਿਨ ਲਗਾਤਾਰ ਤਿੰਨ ਦਿਨ ਇਸੇ ਤਰ੍ਹਾਂ ਤੁਸੀਂ ਉਸ ਸ਼ੂਜ਼ ਦੇ ਅੰਦਰ ਨਵਾਂ ਨਮਕ ਪਾਉਣਾ ਹੈ, ਨਵੇਂ ਨਮਕ ਦੇ ਨਾਲ ਉਪਾਅ ਕਰਨਾ ਹੈ। ਇਸੇ ਤਰ੍ਹਾਂ ਜਦੋਂ ਚੌਥਾ ਦਿਨ ਹੋਵੇਗਾ ਤੇ ਜਿਸ ਸ਼ੂ ਦੇ ਵਿੱਚ ਤੁਸੀਂ ਨਮਕ ਪਾਇਆ ਹੋਵੇਗਾ ਉਸ ਨੂੰ ਝਾੜ ਕੇ ਤੁਸੀਂ ਕਿਸੇ ਕਾਗਜ਼ ਦੇ ਉੱਪਰ ਨਮਕ ਨੂੰ ਸਾਰਾ ਕੱਢ ਲਓ। ਇਸੇ ਤਰ੍ਹਾਂ ਸਾਧ ਸੰਗਤ ਜੀ, ਜੇਕਰ ਤੁਸੀਂ ਇਸ ਨਮਕ ਨੂੰ ਕਿਸੇ ਬਰਤਨ ਦੇ ਵਿੱਚ ਕੱਢਿਆ ਹੈ ਤਾਂ ਤੁਸੀਂ ਸਿੰਕ ਦੇ ਵਿੱਚ ਉੱਪਰੋਂ ਪਾਣੀ ਚਲਾ ਕੇ ਜਲ ਪ੍ਰਵਾਹ ਕਰ ਸਕਦੇ ਹੋ। ਤੇ ਅੱਜ ਤੁਹਾਨੂੰ ਦੱਸਣ ਜਾ ਰਹੇ ਹਾਂ ਉਸ ਉਪਾਅ ਦੇ ਨਾਲ ਸਿਰਫ ਇੰਨਾ ਹੀ ਕਰਨਾ ਹੈ, ਨਮਕ ਦੇ ਡੱਬੇ ਦੇ ਵਿੱਚ ਤੁਸੀਂ ਇਹ ਚੀਜ਼ਾਂ ਨੂੰ ਛੁਪਾ ਕੇ ਰੱਖਣਾ ਹੈ ਜਿਸ ਬਾਰੇ ਤੰਤਰ ਸ਼ਾਸਤਰ ਵਿੱਚ ਲਿਖਿਆ ਹੋਇਆ ਹੈ ਕਿ ਜਿਵੇਂ ਕਿ ਤੁਸੀਂ ਇਹ ਚੀਜ਼ਾਂ ਨਮਕ ਦੇ ਡੱਬੇ ਵਿੱਚ ਛੁਪਾ ਕੇ ਰੱਖੋਗੇ, ਸਿਰਫ ਜਨਮਾਂ ਜਮਾਂਤਰਾਂ ਦੀ ਗਰੀਬੀ ਹੀ ਨਹੀਂ, ਮੁਸ਼ਕਲਾਂ ਤੋਂ ਮੁਕਤੀ ਮਿਲ ਜਾਵੇਗੀ ਤੇ ਤੁਹਾਡੀ ਜ਼ਿੰਦਗੀ ਵਿੱਚ ਸੁੱਖ, ਖੁਸ਼ਹਾਲੀ, ਧਨ ਦੌਲਤ ਦੀ ਵਰਖਾ ਹੋਵੇਗੀ। ਇੱਕ ਵਾਰ ਚੰਗੀ ਤਰ੍ਹਾਂ ਸਮਝ ਲਓ ਕਿ ਇੱਕ ਵਿਅਕਤੀ ਦੇ ਘਰ ਦੇ ਵਿੱਚ ਜੋ ਕਿ ਨਮਕ ਦਾ ਡੱਬਾ ਹੁੰਦਾ ਹੈ, ਉਹ ਸਿੱਧੇ ਸਿੱਧੇ ਉਸ ਵਿਅਕਤੀ ਦੀ ਆਰਥਿਕ ਸਥਿਤੀ ਆਰਥਿਕ ਸਥਿਤੀ ਦੇ ਨਾਲ ਸੰਬੰਧਿਤ ਹੁੰਦਾ ਹੈ। ਜੋਤਿਸ਼ ਸ਼ਾਸਤਰ ਦੇ ਵਿੱਚ ਸਾਫ਼-ਸਾਫ਼ ਇਹ ਦੱਸਿਆ ਗਿਆ ਹੈ ਕਿ ਜੇਕਰ ਕਿਸੇ ਘਰ ਦੇ ਵਿੱਚ ਨਮਕ ਦਾ ਡੱਬਾ ਖਾਲੀ ਹੋ ਜਾਂਦਾ ਹੈ ਤਾਂ ਇਸ ਦਾ ਉਸਦੇ ਘਰ ਦੇ ਹਾਲਾਤ ਤੇ ਆਰਥਿਕ ਸਮੱਸਿਆ ਤੇ ਬਹੁਤ ਹੀ ਵੱਡਾ ਅਸਰ ਪੈਂਦਾ ਹੈ, ਜਿਸ ਦੇ ਨਾਲ ਘਰ 'ਚ ਵਾਸਤੂ ਦੋਸ਼ ਵੀ ਪੈਦਾ ਹੋਣ ਲੱਗਦਾ ਹੈ ਤੇ ਨਮਕ ਦੇ ਨਾਲ ਕੀਤੀ ਗਈ ਲਾਪਰਵਾਹੀ ਤੁਹਾਨੂੰ ਗਰੀਬੀ ਵਰਗੇ ਹਾਲਾਤਾਂ 'ਚ ਲਿਜਾ ਸਕਦੀ ਹੈ। ਜੇਕਰ ਤੁਸੀਂ ਨਮਕ ਨੂੰ ਲੈ ਕੇ ਸਾਵਧਾਨੀ ਨਹੀਂ ਵਰਤਦੇ ਤਾਂ ਤੁਹਾਨੂੰ ਜ਼ਿੰਦਗੀ ਵਿੱਚ ਕਈ ਤਰ੍ਹਾਂ ਦੀਆਂ ਮੁਸ਼ਕਲਾਂ, ਪ੍ਰੋਬਲਮ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਪਰ ਜੇਕਰ ਤੁਸੀਂ ਦੂਜੇ ਪਾਸੇ ਦੀ ਗੱਲ ਕਰੀਏ ਤਾਂ ਤੁਸੀਂ ਨਮਕ ਨੂੰ ਲੈ ਕੇ ਇਹ ਉਪਾਅ ਕਰਦੇ ਹੋ ਤਾਂ ਤੁਹਾਡੀ ਤਿਜੋਰੀ ਹਮੇਸ਼ਾ ਧਨ ਦੇ ਨਾਲ ਭਰੀ ਰਹੇਗੀ, ਤੁਹਾਡੇ ਉੱਪਰ ਧਨ ਦੀ ਵਰਖਾ ਹੋਵੇਗੀ, ਤੁਹਾਡੀਆਂ ਆਉਣ ਵਾਲੀਆਂ ਸੱਤ ਪੀੜ੍ਹੀਆਂ ਵੀ ਪੈਸੇ 'ਚ ਰਾਜ ਕਰਨਗੀਆਂ। ਇਸੇ ਤਰ੍ਹਾਂ ਜੇਕਰ ਤੁਸੀਂ ਕਰੋੜਪਤੀ ਬਣਨਾ ਚਾਹੁੰਦੇ ਹੋ, ਆਪਣੀ ਜ਼ਿੰਦਗੀ 'ਚ ਗਰੀਬੀ ਤੇ ਦੁੱਖ ਤੇ ਮੁਸ਼ਕਲਾਂ ਨੂੰ ਹਮੇਸ਼ਾ ਲਈ ਦੂਰ ਕਰਨਾ ਚਾਹੁੰਦੇ ਹੋ ਤਾਂ ਇਸ ਵੀਡੀਓ ਨੂੰ ਤੁਸੀਂ ਅਖੀਰ ਤੱਕ ਦੇਖੋ। ਆਪਾਂ ਸਾਰੇ ਜਾਣਦੇ ਹਾਂ ਕਿ ਨਮਕ ਜੋ ਕਿ ਹਰ ਘਰ ਦੇ ਵਿੱਚ ਹੁੰਦਾ ਹੈ, ਉਸ ਵਿੱਚ ਕਈ ਅਦਭੁਤ ਸ਼ਕਤੀਆਂ ਹਨ। ਇਹਨਾਂ ਦਾ ਸਹੀ ਤਰੀਕੇ ਦੇ ਨਾਲ ਇਸਤੇਮਾਲ ਕਰਨ ਤੇ ਮਾਤਾ ਲਕਸ਼ਮੀ ਦੀ ਕਿਰਪਾ ਤੁਹਾਡੇ ਤੇ ਬਣੀ ਰਹਿੰਦੀ ਹੈ। ਪਰ ਜ਼ਿਆਦਾਤਰ ਲੋਕ ਇਹ ਨਹੀਂ ਪਤਾ ਹੁੰਦਾ ਕਿ ਇਹਨਾਂ ਤਰੀਕਿਆਂ ਨੂੰ ਕਿਸ ਸਮੇਂ ਤੇ ਕਿਸ ਤਰੀਕੇ ਨਾਲ ਅਸੀਂ ਯੂਜ਼ ਕਰਨਾ। ਤੇ ਚਲੋ ਜਾਣਦੇ ਹਾਂ ਉਹ ਖਾਸ ਉਪਾਅ ਜਾਂ ਉਹ ਖਾਸ ਤਰੀਕਿਆਂ ਦੇ ਬਾਰੇ ਜਿਨ੍ਹਾਂ ਦੀ ਮਦਦ ਦੇ ਨਾਲ ਅਸੀਂ ਆਪਣੀ ਕਿਸਮਤ ਨੂੰ ਬਦਲ ਸਕਦੇ ਹਾਂ, ਅਪਾਰ ਧਨ ਤੇ ਸੰਪਤੀ ਦੇ ਮਾਲਕ ਵੀ ਬਣ ਸਕਦੇ ਹਾਂ। ਸੋ ਇਸੇ ਤਰ੍ਹਾਂ ਜਿਵੇਂ ਕਿ ਇੱਕ ਮਨੁੱਖ ਦੀ ਜ਼ਿੰਦਗੀ ਦੇ ਵਿੱਚ ਉਸੇ ਖਾਣੇ ਦਾ ਸਵਾਦ ਨਮਕ ਤੋਂ ਬਿਨਾਂ ਅਧੂਰਾ ਰਹਿ ਜਾਂਦਾ ਹੈ। ਇਸੇ ਤਰ੍ਹਾਂ ਇੱਕ ਮਨੁੱਖ ਦੀ ਜ਼ਿੰਦਗੀ ਵੀ ਨਮਕ ਦੇ ਬਿਨਾਂ ਅਧੂਰੀ ਮੰਨੀ ਜਾਂਦੀ ਹੈ, ਕਿਉਂਕਿ ਨਮਕ ਨਾ ਸਿਰਫ ਘਰ ਦੀ ਵਾਸਤੂ ਦੇ ਨਾਲ ਸੰਬੰਧਿਤ ਹੁੰਦਾ ਹੈ, ਇਸ ਤੋਂ ਇਲਾਵਾ ਇਹ ਵਿਅਕਤੀ ਦੀ ਆਰਥਿਕ ਸਥਿਤੀ ਨੂੰ ਵੀ ਦਰਸਾਉਂਦਾ ਹੈ। ਇੱਥੋਂ ਤੱਕ ਕਿ ਵੈਦ ਪੁਰਾਣਾਂ 'ਚ ਸਾਫ਼-ਸਾਫ਼ ਲਿਖਿਆ ਹੋਇਆ ਹੈ ਕਿ ਜੇਕਰ ਕਿਸੇ ਦਾ ਨਮਕ ਡੱਬਾ ਖਾਲੀ ਹੋ ਜਾਂਦਾ ਜਾਂ ਖਾਲੀ ਰਹਿੰਦਾ ਤਾਂ ਉਸ ਘਰ 'ਚ ਬਰਕਤ ਨਹੀਂ ਹੁੰਦੀ, ਉਸ ਘਰ ਦੀ ਤਰੱਕੀ ਕਦੇ ਵੀ ਨਹੀਂ ਹੁੰਦੀ। ਜਿਸ ਘਰ ਵਿੱਚ ਨਮਕ ਦਾ ਸਹੀ ਤਰ੍ਹਾਂ ਦੇ ਨਾਲ ਇਸਤੇਮਾਲ ਕੀਤਾ ਜਾਂਦਾ ਹੈ, ਉਸ ਘਰ ਵਿੱਚ ਬਰਕਤ ਵੀ ਹੁੰਦੀ ਹੈ, ਤਰੱਕੀ ਵੀ ਹੁੰਦੀ ਹੈ ਤੇ ਉਹ ਹਮੇਸ਼ਾ ਸਕਾਰਾਤਮਕ ਊਰਜਾ ਦਾ ਵਾਸ ਰਹਿੰਦਾ ਹੈ। ਹੁਣ ਅਸੀਂ ਤੁਹਾਨੂੰ ਇਹ ਜਾਣਕਾਰੀ ਦਿੰਦੇ ਹਾਂ ਕਿ ਨਮਕ ਨੂੰ ਲੈ ਕੇ ਕਿਹੜੇ ਛੋਟੇ-ਛੋਟੇ ਪਰ ਬੇਹੱਦ ਜ਼ਰੂਰੀ ਗੱਲਾਂ ਜਿਨ੍ਹਾਂ ਦਾ ਤੁਹਾਨੂੰ ਖਾਸ ਧਿਆਨ ਰੱਖਣਾ ਚਾਹੀਦਾ ਹੈ, ਤਾਂ ਜੋ ਰੋਜ਼ਮੱਰਾ ਦੀ ਜ਼ਿੰਦਗੀ ਵਿੱਚ ਆਉਣ ਵਾਲੀਆਂ ਪਰੇਸ਼ਾਨੀਆਂ ਤੋਂ ਤੁਸੀਂ ਦੂਰ ਰਹੋ। ਦੂਜੇ ਪਾਸੇ ਅਸੀਂ ਤੁਹਾਨੂੰ ਨਮਕ ਦੇ ਉਪਾਅ ਬਾਰੇ ਵੀ ਦੱਸਾਂਗੇ, ਜਿਨ੍ਹਾਂ ਨੂੰ ਕਰਕੇ ਤੁਸੀਂ ਆਪਣੇ ਪ੍ਰਾਚੀਨ ਗ੍ਰੰਥਾਂ ਅਨੁਸਾਰ ਸਹੀ ਤਰੀਕੇ ਤੇ ਸਹੀ ਕਿਰਿਆ ਦੇ ਨਾਲ ਕਰ ਲਿਆ ਤਾਂ ਸਿਰਫ ਤੁਹਾਡੇ ਘਰ ਦੀ ਬਲਕਿ ਪੂਰੇ ਪਰਿਵਾਰ ਦੇ ਮੈਂਬਰਾਂ ਦੀ ਜ਼ਿੰਦਗੀ ਤੇ ਚਮਤਕਾਰੀ ਸਕਾਰਾਤਮਕ ਬਦਲਾਅ ਆਵੇਗਾ। ਸੋ ਇਸ ਤਰ੍ਹਾਂ ਸਭ ਤੋਂ ਪਹਿਲੇ ਉਪਾਅ ਦੀ ਗੱਲ ਕਰਦੇ ਹਾਂ। ਜੇਕਰ ਤੁਹਾਡੇ ਘਰ ਦੇ ਵਿੱਚ ਬਹੁਤ ਜ਼ਿਆਦਾ ਦਲਿੱਦਰਤਾ ਰਹਿੰਦੀ ਹੈ, ਤੁਸੀਂ ਬਹੁਤ ਜ਼ਿਆਦਾ ਲੇਟ ਉੱਠਦੇ ਹੋ, ਤੁਹਾਡਾ ਕੋਈ ਵੀ ਕੰਮ ਕਰਨ ਨੂੰ ਮਨ ਨਹੀਂ ਕਰਦਾ, ਤੁਹਾਡੇ ਘਰ ਦੇ ਵਿੱਚ ਸਾਫ਼ ਸਫਾਈ ਨਹੀਂ ਹੁੰਦੀ, ਗੰਦਗੀ ਹੈ, ਦਲਿੱਦਰਤਾ ਹੈ, ਤਾਂ ਦਲਿੱਦਰਤਾ ਤੋਂ ਮੁਕਤੀ ਪਾਉਣ ਦਾ ਉਪਾਅ, ਜਿਵੇਂ ਮੰਨ ਲਓ ਤੁਹਾਡੇ ਘਰ ਵਿੱਚ ਦਲਿੱਦਰਤਾ ਨੇ ਪੈਰ ਪਸਾਰੇ ਹਨ, ਤੁਹਾਡੇ ਘਰ 'ਚ ਜਿੰਨੇ ਵੀ ਮੈਂਬਰ ਹਨ ਉਹਨਾਂ ਦੀ ਆਪਸ ਵਿੱਚ ਨਹੀਂ ਬਣਦੀ ਤੇ ਜੋ ਵੀ ਉਹ ਕੰਮ ਕਰਦੇ ਹਨ ਉਸ ਕੰਮ ਵਿੱਚ ਮੁਸ਼ਕਲਾਂ ਆ ਜਾਂਦੀਆਂ ਹਨ, ਤੁਹਾਡੇ ਘਰ ਦੀ ਤਰੱਕੀ ਰੁਕ ਜਾਂਦੀ ਹੈ ਤੇ ਬਰਕਤ ਵੀ ਨਹੀਂ ਰਹਿੰਦੀ, ਤਾਂ ਇਹ ਉਪਾਅ ਕਰੋ, ਅਸੀਂ ਤੁਹਾਨੂੰ ਦੱਸ ਰਹੇ ਹਾਂ। ਇਸ ਉਪਾਅ ਨੂੰ ਕਰਨ ਤੋਂ ਬਾਅਦ ਤੁਹਾਡੇ ਘਰ ਦੀ ਸਕਾਰਾਤਮਕ ਊਰਜਾ ਦਾ ਵਾਸ ਹੋਵੇਗਾ, ਤੁਹਾਡੇ ਘਰ 'ਚ ਬਰਕਤ ਵਧੇਗੀ, ਤਰੱਕੀ ਹੋਵੇਗੀ, ਤੁਹਾਡੇ ਘਰ ਦੇ ਮੈਂਬਰ ਜ਼ਿੰਦਗੀ ਵਿੱਚ ਸਫਲ ਹੋਣਗੇ। ਇਸ ਤੋਂ ਇਲਾਵਾ ਤੁਹਾਡੇ ਘਰ 'ਚ ਬਰਕਤ ਵਧੇਗੀ, ਤਰੱਕੀ ਹੋਵੇਗੀ, ਤੁਹਾਡੇ ਘਰ ਦੇ ਮੈਂਬਰ ਆਪਣੀ ਜ਼ਿੰਦਗੀ ਵਿੱਚ ਸਫਲ ਹੋਣਗੇ। ਸੋ ਇਸ ਤਰ੍ਹਾਂ ਬੁੱਧਵਾਰ ਦੇ ਦਿਨ ਨੂੰ ਛੱਡ ਕੇ ਜੇਕਰ ਤੁਸੀਂ ਕਿਸੇ ਵੀ ਦਿਨ ਆਪਣੇ ਘਰ ਦੇ ਵਿੱਚ ਪੋਚਾ ਲਗਾਉਂਦੇ ਹੋ ਤਾਂ ਉਸ ਪੋਚੇ ਦੇ ਪਾਣੀ ਦੇ ਵਿੱਚ ਬਸ ਇੱਕ ਚੁਟਕੀ ਤੁਸੀਂ ਨਮਕ ਪਾ ਲੈਣਾ ਹੈ। ਬੁੱਧਵਾਰ ਦੇ ਦਿਨ ਕਦੇ ਵੀ ਘਰੇ ਪੋਚਾ ਨਹੀਂ ਲਗਾਇਆ ਜਾਂਦਾ। ਜੇਕਰ ਤੁਸੀਂ ਬੁੱਧਵਾਰ ਨੂੰ ਪੋਚਾ ਲਗਾਉਣਾ ਤੇ ਇਸ ਨਾਲ ਤੁਹਾਡੇ ਘਰ 'ਚ ਨਕਾਰਾਤਮਕ ਊਰਜਾ ਦਾ ਵਾਸ ਹੋ ਸਕਦਾ ਹੈ। ਇਸ ਲਈ ਬੁੱਧਵਾਰ ਨੂੰ ਛੱਡ ਕੇ ਜਦ ਵੀ ਤੁਸੀਂ ਘਰੇ ਪੋਚਾ ਲਗਾਉਣਾ ਹੈ ਤਾਂ ਉਸ ਪਾਣੀ ਦੇ ਵਿੱਚ ਤੁਸੀਂ ਥੋੜ੍ਹਾ ਜਿਹਾ ਸਾਦਾ ਨਮਕ ਜਿਹੜਾ ਹੁੰਦਾ ਹੈ, ਸਮੁੰਦਰੀ ਨਮਕ ਹੁੰਦਾ ਹੈ, ਉਸ ਨੂੰ ਤੁਸੀਂ ਜ਼ਰੂਰ ਪਾ ਲਓ। ਉਸੇ ਹੀ ਨਮਕ ਦੇ ਨਾਲ ਪੂਰੇ ਘਰ ਦੇ ਵਿੱਚ ਤੁਸੀਂ ਪੋਚਾ ਲਗਾਉਣਾ ਹੈ।
ਇਸ ਨਾਲ ਘਰ ਵਿੱਚ ਸਕਾਰਾਤਮਕ ਊਰਜਾ ਦਾ ਵਾਸ ਹੁੰਦਾ ਹੈ ਤੇ ਉਸ ਘਰ 'ਚ ਮਾਤਾ ਲਕਸ਼ਮੀ ਜ਼ਰੂਰ ਵਾਸ ਕਰਦੀ ਹੈ, ਬਰਕਤ ਰਹਿੰਦੀ ਹੈ, ਤਰੱਕੀ ਆਉਂਦੀ ਹੈ, ਜ਼ਿੰਦਗੀ ਵਿੱਚ ਖੁਸ਼ਹਾਲੀ ਬਣੀ ਰਹਿੰਦੀ ਹੈ। ਜੇਕਰ ਤੁਸੀਂ ਇਹ ਉਪਾਅ ਕਰਦੇ ਹੋ ਤਾਂ ਸ਼ਨੀ ਤੇ ਮੰਗਲ ਦੇ ਕਾਰਨ ਜੋ ਵੀ ਤੁਹਾਡੇ ਘਰ ਵਿੱਚ ਆਰਥਿਕ ਸੰਕਟ ਜਾਂ ਜ਼ਿੰਦਗੀ ਦੇ ਵਿੱਚ ਕੋਈ ਵੀ ਪਰੇਸ਼ਾਨੀ ਚੱਲ ਰਹੀ ਹੈ ਤਾਂ ਹੌਲੀ-ਹੌਲੀ ਉਸ ਦਾ ਹੱਲ ਹੋਣ ਲੱਗੇਗਾ ਤੇ ਤੁਹਾਡੀ ਜ਼ਿੰਦਗੀ ਪਹਿਲਾਂ ਦੀ ਬਜਾਏ ਜ਼ਿਆਦਾ ਸੁਖੀ ਤੇ ਖੁਸ਼ਹਾਲ ਹੋ ਜਾਵੇਗੀ। ਅਗਲੇ ਉਪਾਅ ਦੀ ਗੱਲ ਕਰਦੇ ਹਾਂ। ਇਹ ਉਪਾਅ ਤੁਹਾਨੂੰ ਦੁਰਭਾਗ ਤੋਂ ਮੁਕਤੀ ਪਾਉਣ ਦੇ ਲਈ ਇੱਕ ਬਹੁਤ ਹੀ ਵਧੀਆ ਉਪਾਅ ਹੈ। ਜੇਕਰ ਤੁਹਾਨੂੰ ਲੱਗਦਾ ਹੈ ਕਿ ਕਿਸਮਤ ਤੁਹਾਡਾ ਸਾਥ ਨਹੀਂ ਦਿੰਦੀ, ਤੁਹਾਡੇ ਕੰਮ ਬਣਦੇ ਬਣਦੇ ਵਿਗੜਦੇ ਜਾ ਰਹੇ ਹਨ, ਜ਼ਿੰਦਗੀ ਵਿੱਚ ਲਗਾਤਾਰ ਅਸਫਲਤਾ ਮਿਲ ਰਹੀ ਹੈ, ਤਾਂ ਇਹ ਤੁਹਾਡੇ ਲਈ ਬੇਹੱਦ ਹੀ ਲਾਭਕਾਰੀ ਨੇ। ਇਸ ਉਪਾਅ ਨੂੰ ਕਰਨ ਦੇ ਲਈ ਤੁਹਾਨੂੰ ਵੀਰਵਾਰ ਦੇ ਦਿਨ ਭਗਵਾਨ ਵਿਸ਼ਨੂੰ ਤੇ ਮਾਤਾ ਲਕਸ਼ਮੀ ਦੀ ਪੂਜਾ ਕਰਨੀ ਚਾਹੀਦੀ ਹੈ। ਇਸ ਤੋਂ ਇਲਾਵਾ ਅਗਲੇ ਆਉਣ ਵਾਲੇ ਚਾਲੀ ਦਿਨਾਂ ਤੱਕ ਹਰ ਰੋਜ਼ ਸਵੇਰੇ ਜਦੋਂ ਵੀ ਇਸ਼ਨਾਨ ਕਰੋ ਤਾਂ ਇਸ਼ਨਾਨ ਵਾਲੇ ਪਾਣੀ ਦੇ ਵਿੱਚ ਇੱਕ ਚਮਚ ਨਮਕ ਮਿਲਾ ਲਓ। ਜੇਕਰ ਤੁਸੀਂ ਇਹ ਉਪਾਅ ਲਗਾਤਾਰ ਚਾਲੀ ਦਿਨ ਤੱਕ ਕਰਦੇ ਹੋ ਤਾਂ ਜੋ ਵੀ ਦੁਰਭਾਗ ਤੁਹਾਡੀ ਜ਼ਿੰਦਗੀ ਵਿੱਚ ਮੁਸ਼ਕਲਾਂ ਪੈਦਾ ਕਰ ਰਿਹਾ ਹੈ ਉਹ ਖਤਮ ਹੋਣ ਲੱਗੇਗਾ ਤੇ ਹੌਲੀ-ਹੌਲੀ ਕਿਸਮਤ ਤੁਹਾਡਾ ਸਾਥ ਦੇਣ ਲੱਗੇਗੀ। ਸੰਗਤ ਜੀ, ਇਹ ਸੀ ਸਾਡੀ ਅੱਜ ਦੀ ਵੀਡੀਓ ਦੀ ਜਾਣਕਾਰੀ। ਜੇਕਰ ਵੀਡੀਓ ਚੰਗੀ ਲੱਗੀ ਤਾਂ ਇਸ ਨੂੰ ਅੱਗੇ ਵੀ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।